ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਮੌਸਮ ਹੁਣ ਅੱਜ ਤੁਹਾਨੂੰ ਪਤਾ ਕੁੱਪ ਦਾ ਕੰਮ ਆਪਾਂ ਛੇੜਿਆ ਹੋਇਆ ਤਾਂ ਮੌਸਮ ਹੋ ਗਿਆ ਖਰਾਬ, ਉਹਦੇ ਕਰਕੇ ਹੁਣ ਤਕਰੀਬਨ ਅੱਜ ਤਾਂ ਨਹੀਂ ਮੈਨੂੰ ਲੱਗਦਾ ਵੀ ਕੁੱਪ ਸਿਰੇ ਲੱਗੂਗਾ। ਕੁੱਪ ਥੋੜਾ ਜਿਹਾ ਬੜਾ ਛੇੜ ਲਿਆ ਬੰਦਿਆਂ ਨੇ, ਹਨਾ, ਐਡਾ ਬੜਾ ਚਾਹੀਦਾ ਨਹੀਂ ਤਾਂ ਲੱਗਦੀ ਤੂੜੀ ਬਹੁਤ ਹੀ ਵੀ ਬਹੁਤ ਪਈ ਆ, ਪਰ ਮੈਨੂੰ ਲੱਗਦਾ ਵੀ ਤੂੜੀ ਘਟ ਜਾਣੀ, ਇਹਨਾਂ ਨੇ ਹੋਰ ਹੋਰ ਨਵਾਂ ਪੰਗਾ ਪਾ ਦੇਣਾ, ਹਨਾ। ਜੇ ਤੂੜੀ ਘਟ ਗਈ ਹੁਣ ਤਾਂ ਤੂੜੀ ਕਿਤੇ ਮਿਲਣੀ ਵੀ ਨਹੀਂ ਮੈਨੂੰ ਲੱਗਦਾ, ਹਨਾ, ਔਖਾ ਹੋ ਜਾਣਾ ਜੀ ਕੰਮ। ਤੇ ਚਲੋ ਹੁਣ ਕਰ ਵੀ ਕਿਆ ਸਕਦੇ ਆ, ਹੁਣ ਤਾਂ ਬਾਈ ਦੇਖ ਹੀ ਸਕਦੇ ਆ ਬੈਠ ਕੇ ਵੀ ਸਿਰੇ ਲੱਗਦਾ ਕਿ ਨਹੀਂ। ਜੇ ਨਾ ਲੱਗਿਆ ਤਾਂ ਤੂੜੀ ਦਾ ਹੀਲਾ ਕਰਨਾ ਪੈਣਾ। ਕੋਈ ਨਹੀਂ, ਚਲੋ ਦੇਖਦੇ ਆ, ਫਿਰ ਕਰੂੰਗੇ ਕੋਈ ਨਾ ਕੋਈ ਸਿਸਟਮ, ਤਾਂ ਐਂ ਤਾਂ ਬੈਠ ਕੇ ਸਰਨਾ ਨਹੀਂ। ਤੇ ਲਓ ਜੀ, ਹਨੇਰੀ ਤੁਸੀਂ ਦੇਖ ਸਕਦੇ ਆ ਬਾਈ ਜੀ ਕਿਹੜੇ ਹਿਸਾਬ ਨਾਲ ਚੱਲਦੀ ਹੈ, ਹਨਾ। ਬੂਟੇ ਤੁਸੀਂ ਹਿਸਾਬ ਲਾ ਲਓ ਧਰਤੀ ਨੂੰ ਲੱਗ-ਲੱਗ ਮੁੜਦੇ, ਇੰਨੀ ਕਈ ਵਾਰ ਹਵਾ ਆ ਜਾਂਦੀ ਵਿੱਚ ਵਿਚਾਲੇ, ਹੈਂ। ਤੇ ਬੰਦੇ ਮੀਂਹ ਵੀ ਭਾਈ ਪੈ ਲਿਆ, ਉਹ ਤੁਹਾਨੂੰ ਗਾਹਾਂ ਵੀਡੀਓ 'ਚ ਦਿਖੇ ਜਾਣਾ ਕਿਆ ਕਿਆ ਸਿਸਟਮ ਹੋ ਲਿਆ। ਤੂੜੀ ਵੀ ਐਂ ਉੱਡਦੀ ਤੀ ਬੇਹਿਸਾਬ, ਇੰਨੀ ਹਨੇਰੀ ਚੱਲੀ। ਤੇ ਆਹ ਹਨੇਰੀ ਤਾਂ ਹੁਣ ਵੀ ਚੱਲਦੀ ਐ, ਏਸੀ ਲਾਇਆ ਪਿਆ ਰੱਬ ਨੇ, ਬਿਜਲੀ ਲਿਸ਼ਕਦੀ ਆ ਤੁਹਾਨੂੰ ਦਿਖਦੀ ਤੇ ਬਹੁਤ ਜ਼ਿਆਦਾ ਸਮਝ ਲਓ ਮੌਸਮ ਖਰਾਬ ਹੋ ਗਿਆ। ਆਹ ਦਿਨਾਂ 'ਚ ਆ ਕੇ ਰੱਬ ਐਕਣ ਹੀ ਕਰਦਾ ਜੀ। ਜੇ ਰੱਬ ਮਹਾਰਾਜ ਨੂੰ ਵੀ ਮਤਲਬ ਪਾਉਣਾ ਹੋਵੇ ਤਾਂ ਸਿੱਧਾ ਪੱਧਰਾ ਮੀਂਹ ਪੈ ਜਾਵੇ ਤਾਂ ਉਹਦੀ ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਪਰ ਜਿਹੜਾ ਮੀਂਹ ਕਹਿ ਲਓ ਵੀ ਹਨੇਰੀ ਝੱਖੜ ਚੱਲਦਾ ਉਹਦੇ ਕੋਲ ਨੁਕਸਾਨ ਬਹੁਤ ਹੋ ਜਾਂਦਾ ਹਨਾ ਜੀ। ਤੇ ਮੇਰੇ ਖਿਆਲ ਨਾਲ ਵੀ ਕਈਆਂ ਦੇ ਸ਼ੈੱਡ ਸ਼ੁੱਡ ਪੱਟਦੇ ਹੋਣੇ ਅੱਜ ਤਾਂ ਜਿਹੜੇ ਹਿਸਾਬ ਨਾਲ ਝੱਖੜ ਆਇਆ। ਇਹ ਤਾਂ ਹੁਣ ਕੱਲ੍ਹ ਨੂੰ ਅਖਬਾਰਾਂ 'ਮਾ ਪਤਾ ਲੱਗੂਗਾ ਜਾਂ ਇੱਥੇ ਪਿੰਡ 'ਚ ਨਿਕਲੇ ਤੇ ਪਤਾ ਲੱਗੂਗਾ ਕੱਲ੍ਹ ਨੂੰ, ਹਨਾ, ਵੀ ਕਿਹਦਾ ਕਿਹਦਾ ਨੁਕਸਾਨ ਭਾਈ ਕਿੰਨਾ ਕਿੰਨਾ ਹੋ ਗਿਆ। ਤੇ ਚਲੋ ਮਹਾਰਾਜ ਵੈਸੇ ਤਾਂ ਕਰੇ ਚਲੋ ਕਿਸੇ ਦਾ ਨੁਕਸਾਨ ਹੋਵੇ ਨਾ, ਪਰ ਜਿਹੜੇ ਹਿਸਾਬ ਨਾਲ ਹਵਾ ਚੱਲੀ ਆ ਜੀ ਉਹ ਹਿਸਾਬ ਨਾਲ ਲੱਗਦਾ ਵੀ ਮੈਨੂੰ ਵੀ ਸ਼ੈੱਡ ਸ਼ੁੱਡ ਤਾਂ ਲੋਕਾਂ ਦੇ ਕਈਆਂ ਦੇ ਪੱਟਤੇ ਹੋਣੇ ਰੱਬ ਨੇ, ਹਨਾ। ਹਵਾ ਇਹ ਹਿਸਾਬ ਨਾਲ ਤੇਜ਼ ਤੀ ਵੀ ਗੱਲੇ ਛੱਡ ਦੋ। ਤੇ ਬਾਕੀ ਚਲੋ ਰੱਬ ਦੇ ਰੰਗ ਆ ਜੀ। ਤੇ ਆਓ ਫਿਰ ਕਰੋ ਵੀਡੀਓ ਦਾ ਇੰਜੋਏ ਲਓ ਜੀ ਤੁਸੀਂ, ਹਨਾ। ਤੇ ਆਪਾਂ ਵੀ ਹੁਣ ਮੇਰਾ ਵੀ ਹੁਣ ਕੰਮ ਦਾ ਟਾਈਮ ਹੋਇਆ ਵਾ, ਪਹਿਲਾਂ ਐਟ ਏ ਟਾਈਮ ਵੀਡੀਓ ਬਣਾਈ, ਉਹਦੇ ਕਰਕੇ ਹੁਣ ਕੰਮ ਕਰੀਏ ਸ਼ੁਰੂ।
ਜੂ ਪੀਲਾ ਆ ਮੇਰਾ ਲੱਡੂ ਪੀਲਾ।
ਲੱਡੂ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਪੁੱਤ।
ਪੀਲਾ ਪੀਲਾ ਪੀਲਾ। ਲਓ ਜੀ, ਲੱਡੂ ਸਾਡਾ ਆ ਗਿਆ ਭਾਈ ਅੱਜ। ਹੈਂ ਉਹ ਲੱਡੂ ਆ ਗਿਆ ਤੂੰ?
ਕਿ ਹਾਂਜੀ ਮੈਂ ਆ ਗਿਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ਼੍ਰੀ ਅਕਾਲ।
ਇੱਧਰ ਨੂਰੂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ। ਐ ਤੇਰੇ ਬੁਲਾਈ।
ਬੁਲਾ ਦੇ।
ਲੈ ਇਹਨੂੰ ਵੀਰਾ ਫੜਾ ਦੋ ਪਹਿਲਾਂ। ਕਹਿੰਦੀ ਵੀਰਾ ਚੱਕਣਾ। ਲੈ ਇਹ ਇਹ ਲੈ ਪਾਰੀਆਂ ਲੈ।
ਪਾਰੀਆਂ ਤਾਂ ਇੰਨੀਆਂ ਕਰਦੀ ਆ ਨਾ, ਸੁੱਤੇ ਪਏ ਦੇ ਹੀ ਪਾਰੀ।
ਮੇਰੇ ਦਾ ਕਰਦੇ ਪਾਪਾ।
ਪਾਪ ਚਾਚੂ ਦੇ।
ਮੇਰੇ ਦਾ ਕਰਦੇ। ਆਏ ਹਾਏ, ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ ਨੂਰੂ। ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ। ਸਤਿ ਸ੍ਰੀ ਅਕਾਲ ਜੀ। ਤੂੰ ਕਿੱਥੇ ਜਾ ਕੇ ਆਇਆ ਏ ਓ ਨੂਰੂ?
ਕਿੱਥੇ ਗਿਆ ਤਾਂ ਤੂੰ?
ਕਿੱਥੇ ਜਾ ਕੇ ਆਇਆ ਤੂੰ?
ਸਾਡੇ ਮਨ ਸੀ।
ਲੈ ਲੈ ਲੈ, ਗਿੱਧਾ ਪਾਉਂਦੀ ਆ।
ਦੀਦੀ ਨੂੰ ਕੱਪੜੇ ਸਿਉਣੇ ਵਾਲੀ ਮਸ਼ੀਨ ਨਹੀਂ ਇਹਨੇ ਲਾਉਣ ਦਿੱਤੀ ਜਿੰਨੇ ਦਿਨ ਇਹ ਰਹੀ ਆ।
ਹਾਂ।
ਦੀਦੀ ਲਾਇਆ ਕਰੇ ਚੱਲ ਮਸ਼ੀਨ ਦੇ ਕੋਲ, ਬੂਜੀ ਬੂਜੀ। ਹੁਣ ਤਾਂ ਨਾਮ ਵੀ ਲੈਂਦੀ ਆ ਰੱਜੀ। ਨਿੱਕਾ ਦੀਦੀ ਕਹਿੰਦੀ ਵੀ ਤੂੰ ਕਿਹਦੇ ਕੋਲ ਗਈ ਆ? ਰੱਜੀ ਬੂਜੀ ਕੋਲ ਗਈ ਕਹਿੰਦੀ ਮੈਂ।
ਹੁਣ ਮੈਂ ਤੈਨੂੰ ਹਾਕ ਮਾਰੀ, ਮੈਂ ਕਿਹਾ ਬਿੰਦੇ।
ਹਾਂ।
ਉਹ ਆ ਜਾ, ਆਪ ਕਹੀ ਜਿਵੇਂ ਬਿੰਦੇ ਬੂਈ ਦਾਦੀ, ਬੁੰਦੇ ਦਾਦੀ।
ਆਹੋ।
ਵੀ ਦਾਦੀ ਬੁਲਾਉਂਦੀ।
ਅੰਦਰ ਜਾ ਕੇ ਮੈਨੂੰ ਜਦੇ ਲੱਗ ਗਈ ਦਾਦੀ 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 ਦਾਦੀ। ਲਓ ਜੀ, ਸਾਡਾ ਆ ਵੀ ਲੱਡੂ ਆ ਗਿਆ ਭਾਈ। ਬੂਈ ਕੋ ਘੁੰਮ ਕੇ ਘੁੰਮ ਆਇਆ ਤੂੰ ਬੂਈ ਕੋਲ ਹੈ?
ਘੁੰਮਿਆ ਆ।
ਘੁੰਮ ਆਇਆ ਬੂਈ ਕੋ।
ਲੈ ਲੈ।
ਮਤੂ ਜਾ।
ਏ ਮੇਰੀ ਚੋੜੋ ਜੀ।
ਹੁਣ ਲੱਗੇ ਮੈਂ ਵੀ ਬਾਲ ਆਣਾ ਹਨਾ।
ਮਾੜੀ ਮਾੜੀ ਲੱਗੀ।
ਹੁਣ ਥੋੜੇ ਥੋੜੇ ਲੱਗ ਗਏ ਆਣ।
ਇੱਧਰ ਬਿੰਦੇ ਹੋਈ ਜਾਂਦਾ, ਦੇਖੀ ਲੈ।
ਇਹ ਨਾ ਪੈਣੇ ਕਰਕੇ ਹੋਈ ਜਾਂਦਾ, ਇਹ ਪੈਂਦਾ
ਮੈਨੂੰ ਲੱਗਦਾ ਪੈਣ ਕਰਕੇ ਆ। ਹਾਂ।
ਮੈਂ ਕਹਿੰਦੀ ਇੱਕ ਵਾਰ ਡਾਕਟਰ ਨੂੰ
ਦਿਖਾ ਲੈਂਦੇ ਆ, ਦਿਖਾ ਮੈਂ ਗੇੜਾ ਮਰਾ ਲੈਂਦੇ।
ਸਵੇਰੇ ਸਵੇਰੇ ਸਵਖਤੇ ਜੇ ਦਿਖਾ ਲਿਆ।
ਹੋਰ ਹੋਰ।
ਹੂੰ ਹੂੰ।
ਦੁਪਹਿਰੇ ਬਹੁਤ ਭੀੜ ਹੋ ਜਾਂਦੀ ਹੈ।
ਕਹਿੰਦਾ ਗੇੜਾ ਗੇੜਾ ਮਰਾ ਲਿਆਂਦੇ, ਕੋਈ ਨਹੀਂ।
ਕਹਿੰਦਾ ਮੇਰੇ ਹਿਸਾਬ ਨਾਲ ਤਾਂ ਪੈਣੇ ਕਰਕੇ ਸਾਈਡਾਂ ਨੂੰ ਸਿਰ ਘਵਾਈ ਜਾਂਦਾ ਨਾ ਜਦੋਂ ਆਪਾਂ ਸਰਾਣਾ ਇਹ ਲੈਂਦਾ ਨਹੀਂ, ਸਰਾਣੇ ਕਰਕੇ ਰੋਂਦਾ ਬਹੁਤ।
ਉਹਦੇ ਕਰਕੇ ਹੀ, ਉਹਦੇ ਕਰਕੇ। ਹੂੰ ਹੂੰ ਹੂੰ।
ਨੱਚ ਕੇ ਦਿਖਾਓ ਵੀਰ ਨੂੰ।
ਓ
ਲੈ ਲੈ ਲੈ।
ਆ ਦੇਖ।
ਆ ਦੇ ਲੈ ਲੈ।
ਇੰਨਾ ਕੁੱਟਦੀ ਆ ਨਾ ਦੀਦੀ ਦੇ ਨਿਆਣਿਆਂ ਨੂੰ ਇਹ।
ਕਿਹਨੂੰ?
ਮਨਵੀਰ ਦੇ ਚੱਲ ਥੱਪੜ ਤੇ ਥੱਪੜ, ਚੱਲ ਥੱਪੜ
ਆ ਦੇ,
ਇਹ।
ਤੇ ਥੱਪੜ, ਬਹੁਤ ਪੂਰਾ ਕਬਜ਼ਾ ਕਰਿਆ
ਲੈ।
ਮਨਵੀਰ ਨੂੰ ਕਹਿੰਦੀ ਆ, ਮਨਵੀਰ ਨੂੰ ਕਹਿੰਦੀ ਆ, ਬੂਈ ਦੀ ਗੋਦੀ 'ਚ ਨਹੀਂ ਬੈਠਣਾ, ਮੇਰੀ ਬੂਈ ਆ।
ਅੱਛਾ।
ਹੋਰ ਬਾਹਰ ਕਰਦੀ ਨੂੰ ਬਾਹਰ ਫੜ ਫੜ ਕੇ ਕੁੱਟਦੀ ਆ ਉਹਨੂੰ।
ਲੈ।
ਤੂੰ ਮੇਰੀ ਬੂਈ ਨਾ
ਦੀਦੀ ਕੇ ਘਰ ਤੇ ਪੂਰਾ ਜਿੰਨੇ ਦਿਨ ਰਹੀ ਆ ਇਹਦਾ ਰਾਜ ਰਿਹਾ ਨਾ। ਉਹ ਵਿਚਾਰੇ ਨੂੰ ਇਹਨੇ ਉਹਦੀ ਮੰਮੀ ਕੋਲ ਸੌਣ ਦੇਣਾ ਨਾ, ਉਹਨੂੰ ਪਾਰੀ ਕਰਨ ਦੇਣੀ, ਕੋਈ ਲਾਡ ਪਿਆਰ ਨਹੀਂ। ਇੰਨਾ ਉਹ ਕਰਦੀ ਹੈ।
ਕੱਦੂ ਜਿਹਾ। ਲੈ ਲੈ ਲੈ, ਡਾਂਸ ਦੇਖ ਲੈ, ਡਾਂਸ ਲੈ ਲੈ। ਇਹਦਾ ਐ ਨਹੀਂ ਪਤਾ ਨੱਚਦੀ ਨੱਚਦੀ ਕਿਤੇ ਅੱਗੂ ਦੇ ਨਾ ਛੱਡ ਦਵੇ ਇੱਕ ਵੀ ਤੂੰ ਪਰਾਂ ਹੋ ਕੇ ਨੱਚ।
ਆ ਦੇਖ, ਤੂੰ ਵੀ ਕਾਂਗ ਲਾਉਂਦੀ ਦੇਖੀ।
ਗਿੱਧਾ ਪਾਲ ਕੁੜੀ।
ਗਿੱਧਾ ਪਾ
ਗੋਲ ਗੱਪਾ ਜਾ।
ਲੈ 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 ਲੈ।
ਦਿਨ ਚ ਦਿਨ ਚ ਦਸ
ਸਾਡਾ ਜੀ ਨਹੀਂ ਤਾਂ ਲੱਗਦਾ।
ਹੋਰ ਸਾਨੂੰ ਤਾਂ
ਗੇੜੇ ਦੁਕਾਨ ਦੇ ਦੇ, ਲਓ ਪੈਸੇ, ਚੱਲ ਚੀਜੀ ਵਾਲੀ ਦੁਕਾਨ ਤੇ ਚੱਲ।
ਨਾ ਨਾ, ਆਹ ਆਦਤ ਨਹੀਂ ਦੀ ਪਾਉਣੀ ਇਹਨੂੰ ਉੱਥੇ।
ਨਾ ਉਹ ਮਨਵੀਰ ਲੈ ਜਾਂਦਾ ਸੀ, ਉਹ ਮਨਵੀਰ ਆਪ ਜਾਂਦਾ, ਨਾਲ ਹੀ ਇਹਨੂੰ ਲੈ ਜਾਂਦਾ ਸੀ।
ਹਾਂ ਨਹੀਂ ਨਹੀਂ ਨਹੀਂ, ਇਹ ਤਾਂ ਕੰਮ ਫੇਰ ਖਰਾਬ ਹੋ ਜੂ। ਦੁਕਾਨ ਵਾਲੀ ਦੁਕਾਨ ਵਾਲੀ ਆਦਤ ਤਾਂ,
ਦੁਕਾਨ ਹੈ ਹੀ ਬੜੀ ਲਾਗੇ ਆ, ਬਾਹਰ ਗੇਟ ਤੇ ਤਾਂ ਦੁਕਾਨ ਦਿਖਦੀ ਆ, ਉਰੇ ਤਾਂ ਆਪਣੀ
ਚਲ ਉੱਥੇ ਤਾਂ ਪਾਲੀ ਪਾਲੀ, ਇੱਥੇ ਨਹੀਂ ਆਪਾਂ ਲਿਆਉਣੀ
ਹਾਂ ਦੁਕਾਨ ਵਾਲੀ ਆਦਤ ਨਹੀਂ ਨਿਆਣੇ ਨੂੰ ਪਾਣੀ ਚਾਹੀਦੀ।
ਦੁਕਾਨ ਦੂਰ ਆਊ।
ਹੋਰ ਹੋਰ
ਆਹ ਤਾਂ ਵੈਸੇ ਚੀਜ਼ ਗਲਤ ਆਊ ਵੀ ਨਿਆਣਾ ਫਿਰ ਦੁਕਾਨ ਦੀ ਘਰੇ ਲਿਆ ਕੇ ਚੀਜ਼ ਦੋ।
ਹੂੰ
ਆਲਾ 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 ਮਸਤ ਹੋਈ
ਲਾਹੌਰ।
ਐ ਚੱਲ ਨਿਆਣਾ ਜਿੱਦਾਂ ਦੀ ਆਦਤ ਪੈਂਦੀ ਆ, ਆਪਾਂ ਪਾ ਲੈਂਦੇ ਆ।
ਪਈ ਆ। ਲੈ
ਉਹ ਆਪਣੀ ਨਾ ਦੁਕਾਨ ਦੂਰ ਆ, ਜੇ ਆਪਣੇ ਪਿੰਡ
ਏ
ਹੂੰ
'ਚ ਘਰ ਹੁੰਦਾ ਫਿਰ ਇਹਨੇ ਵੀ ਤੁਰ ਕੇ ਲ- ਤੁਰਿਆ ਕਰਨਾ ਵੀ
ਹਾਂ ਹਾਂ।
ਹੂੰ
ਦਾਦੀ ਆ ਚਲੋ।
ਨੂਨੂ ਮੇਰਾ ਨੂਨੂ।
ਬਿਲਕੁਲ। ਲੈ ਪੂਰੀ ਖੁਸ਼ ਹੋਈ ਪਈ ਆ।
ਨਾ ਜਾ ਮੈਨੂੰ ਸੁਣਾ ਜਾ, ਨਾ
ਲੈ ਲੈ
ਨੂਨੂ ਕਿਹਦਾ ਏ?
ਜਾ ਮੈਨੂੰ ਸੁਣਾ ਜਾ, ਨਾ ਜਾ ਮੈਨੂੰ ਸੁਣਾ ਜਾ,
ਕਿਹਦਾ ਵੀਰਾ ਏ? ਓ ਨੂਰੂ, ਵੀਰਾ ਕਿਹਦਾ ਏ? ਮੇਰੀ ਗੱਲ ਸੁਣ।
ਨਾ ਜਾ।
ਹੈਲੋ ਨੂਰੂ, ਪਹਿਲਾਂ ਇਹ ਦੱਸ ਵੀਰਾ ਕਿਹਦਾ ਏ?
ਐਂ ਦੱਸ ਪੁੱਤ, ਗੱਲ ਸੁਣਾ।
ਲੈ ਲੈ
ਉਹ ਡੱਬਰਾ
ਉਹ ਤਾਂ ਗਿਰ ਜੂਗੀ।
ਚੱਕਰ ਆ ਜਾਣਾ।
ਓ
ਨੂਨਾ ਮੇਰਾ, ਨੂਨਾ ਮੇਰਾ, ਨੂਨਾ।
ਇਹਨੂੰ
ਲੈ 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 ਲੈ।
ਲੈ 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 ਲੈ।
ਚਾਚੂ ਨੂਰੂ ਨੂਰੂ ਏ
ਹਾਂਜੀ। ਓ
ਏ ਨੂਰ
ਡੱਡੂ ਜਾ।
ਚੱਲ ਕਰਦੇ ਪੁੱਤ।
ਬਹੁਤ।
ਚੱਲ ਮੈਂ ਜਾਇਆ ਮੈਂ ਮੜਾ ਜਾ।
ਓਏ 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 ਓਏ।
ਨੱਚਣਾ ਪਿਆ, ਬਾਏ।
ਲਓ ਬਾਈ ਜੀ, ਕਾਲੀ ਘਟਾਈ ਕਾਲੀ ਘਟਾ ਹੋ ਗਈ ਚਾਰੇ ਪਾਸੇ। ਦੇਖ ਲਓ ਆ ਡੰਗਰ ਵਾਲੇ ਸ਼ੈੱਡ 'ਚ ਵੀ ਫੁੱਲ ਹਨੇਰਾ ਹੋ ਗਿਆ। ਟਾਈਮ ਹੈਗਾ ਹਜੇ ਪੰਜ ਵਜੇ ਦਾ, ਪਰ ਉਹਨੇ ਕਹਿ ਦੂੰਗਾ ਕੋਈ ਪੰਜ ਵਜੇ ਵੀ ਹਨੇਰਾ ਦੇਖ ਲਓ ਕਿੰਨਾ। ਐਂ ਲੱਗਦਾ ਵੀ ਸਾਢੇ ਸੱਤ ਅੱਠ ਵੱਜ ਗਏ ਹੁੰਦੇ ਜਿੱਦਾਂ। ਇਹ ਹਨੇਰੀ ਦੇਖ ਲਓ ਮਹਾਰਾਜ। ਬੱਲੇ ਬੱਲੇ ਬੱਲੇ। ਅੱਜ ਤਾਂ ਮੈਨੂੰ ਲੱਗਦਾ ਨਹੀਂ ਵੀ ਰੱਬ ਜਾਊਗਾ ਇਦਾਂ। ਵੈਸੇ ਵੀ ਸਾਡੇ ਜਿਹੜਾ ਇੱਧਰ ਪਹਾੜ ਵੱਲ ਤੇ ਆਉਂਦਾ ਨਾ ਬੱਦਲ, ਉਹ ਤਾਂ ਕੁਛ ਨਾ ਕੁਛ ਕਰਕੇ ਹੀ ਜਾਂਦਾ ਹੁੰਦਾ। ਇਹ ਇਹ ਕੁੱਪ ਬਣੇ ਚੱਲਦਾ, ਪਹਾੜ ਵੱਲੋਂ ਹੀ ਆ ਰਹੀ ਆ ਸਾਰਾ ਬੱਦਲ, ਉਧਰੋਂ ਹੀ ਆਇਆ ਬੱਦਲ। ਤੁਸੀਂ ਦੇਖ ਸਕਦੇ ਆ, ਕਿਆ ਬਾਤ ਹੈ। ਬੱਲਾ ਬੱਲਾ, ਕਿਹੋ ਜੀ ਘਟਾ ਚੜੀ ਆ ਕਾਲੀ। ਮੈਂ ਰੱਸੀ ਲੈਣ ਗਿਆ ਤਾਂ ਜੀ ਬਾਣ, ਰੱਸੀ ਦੀ ਕੁੱਪ ਵਾਸਤੇ। ਬੱਲਾ ਬੱਲਾ, ਇਹਨਾਂ ਦਾ ਤੂੜੀ ਵੀ ਬਹੁਤ ਅੜਾ ਦੇਣੀ। ਕੁੱਪ ਚ ਪਾਉਂਗਾ ਅੱਜ ਪਾਣੀ। ਹੂੰ ਲੈ ਭਾਈ, ਬੰਦਿਆਂ ਨੂੰ ਚਾਹ ਪੀਂਦੇ ਦੇ ਬੰਦੇ। ਮੈਂ ਤਾਂ ਬਾਣ ਲੈ ਕੇ ਆਇਆ ਤਾਂ ਤੁਹਾਡੇ ਜੋਗਾ ਯਾਰ। ਹੈਂ, ਹਾਂ ਕੋਈ ਨਾ ਕੋਈ ਨਾ, ਚੱਲ ਚਲੋ ਤੁਸੀਂ ਫਿਰ, ਆ ਗਿਆ ਮੈਂ। ਹਨੇਰੀ ਆ ਗਈ। ਚਾਹ ਪੀ ਲਈ ਤੀ? ਚਾਹ ਪੀ ਲਈ ਤੀ ਸਾਰਿਆਂ ਨੇ ਕਿ ਨਹੀਂ? ਲਓ ਜੀ, ਕੁੱਪ ਸਾਡਾ ਰਹਿ ਗਿਆ। ਓਹੋ, ਇਹਦਾ ਅੱਖਾਂ ਵੀ ਨਹੀਂ ਦੁਖਦੀਆਂ।
ਬੱਲਾ ਬੱਲਾ, ਓਹੋ, ਦੇਖ ਲਓ ਜੀ ਹਨੇਰੀ। ਇਹ ਆ ਕੰਮ ਜ਼ਿਆਦਾ ਉਹ ਦੇਖੋ ਤੂੜੀ, ਬੱਲੇ ਬੱਲੇ ਕਿੱਦਾਂ ਜਾਂਦੀ। ਓਹੋ, ਇਹ ਨੁਕਸਾਨ ਬਹੁਤ ਹੋ ਜਾਣਾ ਤੂੜੀ ਦਾ ਤਾਂ ਯਾਰ। ਯਾਰ ਰੱਬਾ ਚਾਰ ਕਿਣੀਆਂ ਪਾ ਦੇ ਪਹਿਲਾਂ, ਜੇ ਮੀਂਹ ਪੈ ਜਾਵੇ ਫਿਰ ਤੂੰ ਦੱਬ ਜਾਂਦੀ ਆ ਜੀ ਤੂੜੀ। ਜੇ ਮੀਂਹ ਨਾ ਪਿਆ ਇਦਾਂ ਤਾਂ ਬਹੁਤ ਅੜਾ ਦੇਣੀ ਰੱਬ ਨੇ, ਹਨਾ। ਚਲੋ ਉਹ ਕਰ ਕਿਆ ਸਕਦੇ ਆ ਜੀ, ਰੱਬ ਮੂਹਰੇ ਜ਼ੋਰ ਨਹੀਂ ਹੈ ਕਿਸੇ ਦਾ। ਇਹ ਬੂਟੇ ਦੇਖ ਲਓ ਧਰਤੀ ਨੂੰ ਲੱਗ ਲੱਗ ਕੇ ਮੁੜਦੇ ਆ। ਹੁਣ ਆਇਆ ਮੀਂਹ ਮਾੜਾ ਜਿਹਾ ਕਣੀਆਂ ਜੀਆਂ ਤੁਹਾਡੀ। ਲਓ ਜੀ, ਹਨੇਰੀ ਤਾਂ ਗਈ ਘੱਟ, ਪਰ ਕੰਮ ਆਪਣਾ ਪੂਰਾ ਕਰ ਗਈ। ਚਾਰੇ ਪਾਸੇ ਫੇਰ ਤੂੜੀ ਤੂੜੀ ਕਰ ਗਈ। ਆ ਦੇਖ ਲਓ, ਇਹ ਆ ਬਾਈ ਜ਼ਿਮੀਂਦਾਰਾਂ ਦੀ ਜ਼ਿੰਦਗੀ। ਹਾਂ, ਹੁਣ ਮੀਂਹ ਪੈ ਰਿਹਾ ਮੱਠਾ ਮੱਠਾ ਜਿਹਾ, ਹਜੇ ਜ਼ਿਆਦਾ ਤਾਂ ਨਹੀਂ ਹੈ ਵੈਸੇ। ਤੂੜੀ ਖਾਸੀ ਉੜ ਗਈ। ਆ ਦੇਖ ਲਓ ਸਾਰੀ ਤੂੜੀ ਓ ਤੂੜੀ ਆ ਫੇਰ ਅੱਜ ਪਈ। ਉਦਣ ਵੀ ਆਹੀ ਹਾਲਤ ਆ। ਆਹ ਦੇਖੋ, ਆ ਸਾਰੀ ਤੂੜੀ ਉੱਪਰ ਤੇ ਉੜ ਕੇ ਆਈ ਅੱਜ ਵੀ। ਹਾਂ, ਆਹ ਦੇਖ ਸਕਦੇ ਤੁਸੀਂ, ਦੇਖੋ ਤੂੜੀ ਬਾਛੜ ਤੁਸੀਂ ਇਹ ਹਿਸਾਬ ਲਾ ਲਓ ਵੀ ਪਰਲੀ ਸਾਈਡ ਤੱਕ ਪਹੁੰਚਾਤੀ। ਐਨੀ ਬਾਛੜ ਆਈ ਨਾ ਉਰਲੀ ਸਾਈਡ ਤੇ ਸ਼ੈੱਡ ਚੋਂ ਉਹ ਪਰਲੀ ਸਾਈਡ ਬਾਛੜ ਪਹੁੰਚਾਤੀ। ਖੁਰਲੀ ਮਾਂ ਵੀ ਦੇਖ ਲਓ ਪਾਣੀ ਆ ਲਿਆ। ਆਹ ਕੱਟੀਆਂ ਇੱਥੇ ਖੜੀਆਂ ਦੇਖੋ, ਇਕੱਠੀਆਂ ਹੋਈ ਖੜੀਆਂ, ਉਹ ਨਹਾ ਲੀਆਂ ਹੈ ਚੰਗੀ ਤਰ੍ਹਾਂ। ਦੇਖੋ ਪਾਣੀ ਖੁਰਲੀ 'ਚ ਦੇਖ ਲਓ ਕਿੱਥੇ ਤੱਕ ਪਾਣੀ ਪਹੁੰਚਾਤਾ ਬਾਛੜ ਨੇ। ਇਹ ਆ ਜੀ ਗੱਲ। ਹਾਂ, ਸ਼ੈੱਡ ਅਸੀਂ ਚਲੋ ਸ਼ੈੱਡ ਦਾ ਸਾਡੇ ਤਾਂ ਫਾਇਦਾ ਗਰਮੀਆਂ 'ਚ ਬਹੁਤ ਜ਼ਿਆਦਾ ਏ। ਅਸੀਂ ਉੱਚਾ ਇਸ ਕਰਕੇ ਪਾਇਆ ਤਾਂ ਵੀ ਚੱਲ ਗਰਮੀਆਂ 'ਚ ਤਪੂਗਾ ਨਹੀਂ, ਹੈ ਨਾ। ਹਵਾ ਦੀ ਕ੍ਰੋਸਿੰਗ ਰੱਖੀ ਹੋਈ ਹੈ ਜਿੱਦਾਂ ਉਹ ਸਾਹਮਣੇ ਦੋ ਢਾਈ ਫੁੱਟ ਇਹ ਉੱਚਾ ਉੱਧਰੋਂ। ਇੱਕ ਤਾਂ ਸ਼ੈੱਡ ਪੱਟ ਪੁੱਟ ਹੋਣ ਦਾ ਨਹੀਂ ਡਰ ਮੀਂਹ ਕਣੀ 'ਚ, ਕਿਉਂਕਿ ਹਵਾ ਦੀ ਕ੍ਰੋਸਿੰਗ ਹੈਗੀ ਆ। ਅਤੇ ਨੰਬਰ ਦੋ ਗਰਮੀਆਂ 'ਚ ਸ਼ੈੱਡ ਜ਼ਿਆਦਾ ਤਪਦਾ ਨਹੀਂ, ਹੈ ਨਾ, ਤਾਂ ਕਰਕੇ ਉੱਚਾ ਰੱਖਿਆ ਤਾ ਜੀ ਇਹ। ਪਰ ਆ ਵੀ ਪੰਗਾ ਫਿਰ ਜਿੱਦਾਂ ਹੁਣ ਹਾਂ ਹਨੇਰੀ ਝੱਖੜ ਆ ਜਾਵੇ ਫਿਰ ਬਾਛੜ ਬਹੁਤ ਦੂਰ ਤੱਕ ਚਲੇ ਜਾਂਦੀ ਆ, ਹੈ ਨਾ। ਅਤੇ ਚਲੋ ਆਪਾਂ ਚੱਲੀ ਹੋ ਜਾਣਾ ਸਿਸਟਮ। ਆਹ ਦੇਖੋ ਹਨੇਰੀ ਨੇ ਸਾਰੇ ਪਾਣੀ ਦੇ ਰਸਤੇ ਰੋਕ ਤੇ। ਚੱਲ ਇਹਨੂੰ ਹੁਣ ਬੰਦੇ ਰਹਿਣ ਦਿੰਦਾ, ਜੇ ਮੈਂ ਇੱਥੇ ਤੇ ਨਾਲ ਹੀ ਖੋਲ੍ਹਤੀ ਆ ਸਾਰੀ ਤੂੜੀ ਪੈਪ ਵਿੱਚ ਜੰਮ ਜਾਣੀ ਜਾ ਕੇ। ਇਹਨੂੰ ਹੁਣ ਸਗੋਂ ਬਾਹਰ ਨੂੰ ਜਾਣ ਦਿੰਦੇ ਆ।
ਨਹੀਂ ਤਾਂ ਪੈਪ ਜਾਮ ਕਰ ਦੇਣਾ ਇਹਨੇ ਜਾ ਕੇ, ਹਨਾ। ਆਹ ਦੇਖ ਲਓ ਪਾਣੀ। ਲਓ ਜੀ, ਹੁਣ ਹੋ ਗਿਆ ਮੀਂਹ ਸ਼ੁਰੂ। ਮੀਂਹ ਦੀ ਤਾਂ ਹੁਣ ਅਸੀਂ ਅਰਦਾਸ ਹੀ ਕਰਦੇ ਤੇ ਵੀ ਰੱਬਾ ਮੀਂਹ ਹੀ ਪਾ ਦੇ, ਕਿਉਂਕਿ ਤੂੜੀ ਅੱਖਾਂ ਦੇ ਮੂਹਰੇ ਉੜਦੀ ਵੀ ਨਹੀਂ ਦੇਖ ਹੁੰਦੀ ਜੀ। ਤੂੜੀ ਬਹੁਤ ਉੜ ਰਹੀ ਤੀ। ਆ ਆਹ ਢੇਰੀ ਪਰ ਤੇ ਵੀ ਤੂੜੀ ਉੜਦੀ ਤੀ, ਜਿਹੜੀ ਕੁੱਪ ਵਿੱਚ ਪਈ ਆ ਉਹ ਵੀ ਉੜਦੀ ਤੀ, ਜਿਹੜੀ ਕੁੱਪ ਤੇ ਬਾਹਰ ਪਈ ਆ ਉਹ ਵੀ ਉੜਦੀ ਤੀ। ਅਰਦਾਸ ਹੀ ਤੀ ਯਾਰ ਰੱਬਾ ਮੀਂਹ ਪਾ ਦੇ। ਆਹ ਵੀ ਪੱਲੀ ਪਾਟ ਗਈ ਸਾਰੀ, ਉਹ ਇਹ ਲਾਈ ਹੋਈ ਆ ਵੀ ਜਿੱਦਾਂ ਹੁਣ ਸੂਰਜ ਛਿਪਦਾ ਜਿਹੜਾ, ਉਧਰੋਂ ਫਿਰ ਨਾ ਧੁੱਪ ਪੈਂਦੀ ਲੰਬੀ ਇੱਧਰ ਅੰਦਰ ਤੱਕ, ਤਾਂ ਵੀ ਚੱਲ ਮਾੜਾ ਜਿਹਾ ਬਚਾਅ ਰਹਿੰਦਾ। ਇਹ ਵੀ ਪਾਟ ਗਈ ਪੱਲੀ ਸਾਰੀ। ਲਓ ਜੀ, ਸਾਡੇ ਤਾਂ ਥੈਲੇ ਥੂਲੇ ਵੀ ਉਹ ਥੱਲੇ ਬਚਾ ਦੇ, ਮੱਕੀ ਵੀ ਟੇਢੀ ਹੋ ਗਈ ਥੋੜੀ ਜੀ। ਬਾਈ ਜੀ ਹਨੇਰੀ ਆਈ ਉਹ ਬਹੁਤ ਆ, ਬਹੁਤ ਤੂਫਾਨ ਚੱਲਿਆ ਜੀ। ਤੇ ਆਹ ਦੇਖੋ ਗਾਇਆਂ ਨੇ ਕਿਆ ਕਰਿਆ। ਹੂੰ ਗਾਇਆਂ ਨੇ ਸਾਡੀਆਂ ਨੇ ਉਹ ਉੱਥੇ ਤੇ ਨਾ ਜਾਲੀ ਦਾ ਜੋੜ ਪਾੜ ਲਿਆ, ਸਿੰਗ ਫਸਾ ਗਿਆ। ਜਿਹੜੀ ਛੋਟੀ ਬੱਚੀ ਕੋਲ ਖੜੀ ਆ ਇਹਦੇ ਸਿੰਗ ਆ ਜੀ। ਇਹ ਆਹ ਜਿਹੜੀ ਖੜੀ ਆ ਨਾ ਛੋਟੀ ਬੱਚੀ, ਦੋ ਖੜੀਆਂ ਜਿਹੜੀਆਂ ਸਾਈਡ ਤੇ, ਇਹਦੇ ਸਿੰਗ ਆ ਛੋਟੀ ਦੇ। ਇਹਨੇ ਸਿੰਗਾਂ ਨਾਲ ਨਾ ਉੱਥੇ ਤੇ ਜਾਲੀ ਪਾੜ ਲਈ ਤੇ ਉਹ ਉੱਥੇ ਦੇ ਦੋ ਤਿੰਨ ਪੰਡਾਂ ਤੂੜੀਆਂ ਦੇਖ ਲਓ ਸੱਟ ਲੀਆਂ। ਚਲੋ ਅਸੀਂ ਬੰਦ ਨਹੀਂ ਕਰਦੇ ਵੀ ਚੱਲ ਕੋਈ ਨਾ ਥੋੜੀ ਹੋਰ ਆਉਣੀ ਆ, ਮੁੜ ਕੇ ਹਟ ਜਾਣੀ ਆਉਣ ਤੇ, ਜਦ ਅੱਗੇ ਚਲੇਗੀ ਤੂੜੀ, ਹਨਾ। ਹੁਣ ਉੱਥੇ ਹੀ ਖਾਈ ਜਾਂਦੀਆਂ ਖੜੀਆਂ। ਲਓ ਜੀ, ਨੇਰੀ ਉਹ ਨੇਰੀ, ਪਾਣੀ ਉਹ ਪਾਣੀ ਚਾਰੇ ਪਾਸੇ, ਪਾਣੀ ਦੇ ਰਸਤੇ ਹੋ ਗਏ ਬੰਦ। ਹਾਂ ਲਓ ਜੀ, ਚੱਲ ਪਿਆ ਪਾਣੀ। ਮੀਂਹ ਬਾਈ ਜੀ ਬਹੁਤ ਪਿਆ ਨਾ, ਸੌਰੀ ਹਨੇਰੀ ਬਹੁਤ ਚੱਲੀ। ਸਾਡੇ ਤਾਂ ਬੰਦੇ ਵੀ ਸਾਰੇ ਇਕੱਠੇ ਕਰਕੇ ਅੰਦਰ ਬਿਠਾ ਤੇ ਰੱਬ ਨੇ, ਉਹ ਬੈਠੇ ਸਾਰੇ ਅੰਦਰ। ਦੇਖੋ ਜੀ ਸਾਰੇ ਬੰਦੇ ਅੰਦਰ ਬੈਠੇ ਜਾ ਕੇ, ਉਹ ਬਾਈ ਬੈਠਾ ਫੋਨ ਚਲਾਉਂਦਾ। ਉਹ ਇਹੋ ਜਿਹੇ ਮੈਂ ਕਰੇ ਵੀ ਬੰਦਾ ਕਿਆ ਨਾ, ਇਹੋ ਜਿਹੇ ਮੈਂ ਕੋਈ ਕੰਮ ਹੋਣਾ। ਚੁਆਈ ਵਾਲਾ ਕੰਮ ਆ, ਹੁਣ ਚੁਆਈ ਅਸੀਂ ਸ਼ੁਰੂ ਲੱਗੇ ਕਰਨ, ਹਨਾ। ਤੇ ਕੁੱਪ ਵਾਲਾ ਕੰਮ ਫਿਲਹਾਲ ਹਜੇ ਰੁਕ ਗਿਆ, ਹੁਣ ਤਾਂ ਕੱਲ੍ਹ ਭਰੇ ਗਿਆ ਇਹ ਕੰਮ, ਹਨਾ। ਚਲੋ ਕਰ ਵੀ ਕੁਛ ਨਹੀਂ ਸਕਦੇ ਰੱਬ ਮੂਹਰੇ। ਹਜੇ ਵੀ ਬਾਈ ਜੀ ਬੱਦਲ ਪੂਰਾ ਬੋਲਦਾ, ਪੈ ਕੇ ਜਾਊਂਗਾ, ਇਹ ਜਾਂਦਾ ਆਏ ਨਹੀਂ ਹੈ। ਜਿਹੜੇ ਹਿਸਾਬ ਨਾਲ ਆ ਦੇਖੋ ਹਵਾ ਹਜੇ ਵੀ ਪੂਰੀ ਚੱਲਦੀ, ਜਿਹੜੇ ਹਿਸਾਬ ਨਾਲ ਬੱਦਲ ਆ ਨਾ ਇੱਧਰ ਨੂੰ ਬਿਜਲੀ ਲਸ਼ਕਦੀ ਆ, ਪੈ ਕੇ ਤਾਂ ਜਾਊਂਗਾ, ਇਹ ਆਏ ਨਹੀਂ ਜਾਂਦਾ।
ਲਓ ਜੀ, ਮੇਰੀ ਤਾਂ ਗੱਡੀ ਵੀ ਭਰ ਗਈ ਪੂਰੀ ਤੂੜੀ ਨਾਲ ਹੈ, ਤੂੜੀ ਉਹ ਤੂੜੀ। ਆਹ ਦੇਖੋ ਲੈ ਦੱਸ, ਔਖਾ ਕੰਮ, ਸਾਰੀ ਗੱਡੀ ਤੂੜੀ ਨਾਲ ਭਰ ਗਈ ਯਾਰ। ਕਿਆ ਕਰੂੰ, ਪਹਿਲਾਂ ਗੱਡੀ ਧੋਣੀ ਪੈਣੀ ਆ। ਲਓ ਜੀ, ਹੁਣ ਦੇਖ ਲਓ, ਗੱਡੀ ਦੀ ਗੌਰ ਕਰੀ ਨਹੀਂ ਵੀ ਗੱਡੀ ਵੀ ਬਾਹਰ ਖੜੀ ਆ, ਪਰ ਅੰਦਰ ਊਂ ਵੀ ਨਹੀਂ ਲੱਗਣੀ। ਅੰਦਰ ਮੂਹਰੇ ਟਰਾਲਾ ਲਾਇਆ ਵਾ ਜੀ, ਰੇਹ ਨਾਲ ਭਰਿਆ ਵਾ ਹਨਾ। ਇਹ ਹੁਣ ਚਲੋ ਹਵਾ ਬਾਈ ਜੀ ਫੇਰ ਦੇਖ ਲਓ ਦੁਬਾਰਾ ਨਾਲੇ ਇਹ ਹੁਣ ਤਾਂ ਅੱਧਾ ਘੰਟਾ ਹੋ ਗਿਆ ਮੀਂਹ ਪਏ ਨੂੰ। ਆਹ ਦੇਖ ਲਓ ਤੂੜੀ ਲੈ, ਹਵਾ ਫੇਰ ਕਾਲੀ ਘਟਾ ਛਾਹੀ ਪਈ ਛਾਈ ਪਈ ਆ। ਦੇਖ ਲਓ ਬੱਦਲ, ਬੱਦਲ ਪੂਰਾ ਜੋਰਾਂ ਸ਼ੋਰਾਂ ਤੇ ਬੋਲਦਾ। ਬੰਦਿਆਂ ਨੂੰ ਚਾਹ ਦੇਤੀ ਭਾਈ ਹੈਨਾ, ਬੰਦੇ ਕਹਿੰਦੇ ਚਾਹ ਪੀਣੀ ਆ। ਹਾਂ, ਬਿੱਟੂ ਸਾਡਾ ਤੁਰ ਪਿਆ ਬੱਲੀ ਲੈ ਕੇ। ਇਹ ਤਾਂ ਸਾਡੇ ਕੱਖ ਵੀ ਰਹਿੰਦੇ ਤੇ ਪੈਣ ਨੂੰ, ਰੱਬ ਨੇ ਬਚਾ ਲਈ, ਕੰਮ ਸਾਰਾ ਰੋਕਤਾ। ਹੁਣ ਕਰੀਏ ਘਾਈ ਕੰਮ ਸ਼ੁਰੂ, ਇਹ ਨਹੀਂ ਹਟਣਾ। ਹਾਂ ਬਾਈ ਆ, ਪਰ ਉਹ ਫੇਰ ਹੁਣ ਸ਼ੁਰੂ ਕੰਮ ਯਾਰ ਨਿਬੇੜੀਏ।
ਕਰਦੇ ਲੱਗਿਆ ਤੂੜੀ ਪਾਉਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਪਹਿਲਾਂ ਤੂੜੀ ਪਾਉਣੀ ਆ।
ਤੂੜੀ ਪਾ ਲਈ ਯਾਰ ਪਹਿਲਾਂ, ਫਿਰ ਕੱਖਾਂ ਦਾ ਔਖਾ ਹੋ ਜਾਣਾ ਹਨੇਰੇ ਨੂੰ ਬਾਹਰ ਜਾਣਾ।
ਹੂੰ, ਹਨੇਰਾ ਦੇਖ ਲਾ ਕਿਹੜਾ ਕਿਹੜੇ ਹਿਸਾਬ ਹੋ ਗਿਆ, ਐ ਲੱਗਦਾ ਅੱਠ ਵੱਜ ਗਏ ਹੁੰਦੇ ਹੈ।
ਹੋਰ ਹੋਰ।
ਟਾਈਮ ਹਜੇ ਮੈਂ ਕਹਿੰਦਾ ਹੋਇਆ ਹੋਣਾ ਸਾਢੇ ਕੁ ਪੰਜ ਦਾ ਨਾ, ਛੇ ਛੇ ਪੌਣੇ ਛੇ ਹੋ ਗਏ ਭਾਈ। ਤੇ ਹੁਣ ਕੰਮ ਨਿਬੇੜੀਏ ਜੀ, ਫਿਰ ਉਹੀ ਸ਼ਡਿਊਲ ਪਹਿਲਾਂ ਵਾਲਾ। ਆਹ ਇੱਕ ਢੇਰ ਤਾਂ ਤੂੜੀ ਦਾ ਹੀ ਲੱਗ ਗਿਆ, ਇੰਨੀ ਤੂੜੀ ਉੜ ਕੇ ਆ ਗਈ ਡੰਗਰਾਂ ਥੱਲੇ। ਬੱਲਾ ਬੱਲਾ, ਹਨੇਰੀ ਦੇਖ ਲਓ ਕਿਹੜੇ ਹਿਸਾਬ ਨਾਲ ਚੱਲਦੀ, ਤੂਫਾਨ ਹੀ ਚੱਲਦਾ ਹਨੇਰਾ, ਬਦਲ ਬਿਜਲੀ ਲਸ਼ਕਦੀ ਪੂਰੀ। ਚਲੋ ਹੁਣ ਕਰੀਏ ਚੁਆਈ ਸ਼ੁਰੂ, ਹਜੇ ਉੱਧਰ ਡਰਮ ਵੀ ਦੇਖਣੇ ਆ। ਲੈ ਵੀ ਬੰਦਿਆਂ ਦੇ ਨਜ਼ਾਰੇ ਤਾਂ ਆਹ ਬੰਦਿਆਂ ਦੇ ਆ, ਆਹ ਬੰਦਿਆਂ ਦੇ ਨਜ਼ਾਰੇ ਆ।
हाँ,
ਹੈਂ, ਗਰਮਾ ਗਰਮ ਚਾਹ ਹੋਵੇ ਹੱਥ 'ਚ, ਹੈਂ
सब गरम गरम चाय पी रहा है।
ਹਾਂ, ਮੀਂਹ ਵਾਲਾ ਹੋਵੇ ਮੌਸਮ।
ठंडा मौसम हो गया।
ਮੁਰਗਾ ਮਰਗਾ ਬਣਾ ਲਓ ਅੱਜ।
हाँ, जो है बनेगा, मीट बनेगा।
आज बोतल उतल ले आएंगे।
ਆ ਤੇਰੇ ਸਦਕੇ।
और सीधे तेल में भूजिए देगा मुझे।
ਹਾਂ,
ज्यादा मुर्गा ले आने हैं तो उससे यानी बीस हजार दे दो बोतल।
ਹਾਂ ਹਟਦਾ ਨਹੀਂ ਅੱਜ, ਜਾਊਂਗਾ ਰੋਪੜ ਨੂੰ ਫਿਰ। ਹੈਂ,
तो उससे बोतल दे दो, अस्सी ज्यादा मुर्गा ले आने।
ਬੋਤਲ ਅਸੀਂ ਕਿੱਥੇ ਪੀਂਦੇ, ਇਸ ਤਾਂ ਜੇ ਪੀਂਦੇ ਹੋਈਏ ਤਾਂ ਦਈਏ ਤੈਨੂੰ ਬੋਤਲ।
तो उससे नहीं पीना आप ही पिएंगे।
ज्ञानी आदमी है।
ਹਾਂ, ਕਿਆ ਕਹਿੰਦਾ, ਚੱਕ ਦੋ ਫਟੇ। ਮੈਂ ਤਾਂ ਕਹਿੰਦਾ ਤਾਂ ਚਾਹ ਨਾਲੇ ਸਾਰ ਲਓ, ਪੀ ਲਓ, ਹੋਰ ਪਾ ਲਓ, ਅਜੇ ਪਈ ਆ।
ना जाओ। हाँ, जाओ ना।
ਬਿੱਟੂ ਨੇ ਪੀ ਲਈ,
नहीं, उनको रख रहा है।
ਉਹ ਤੂੜੀ ਲੈਣ ਗਿਆ ਹਨਾ।
जाओ ना।
ਲਓ ਜੀ, ਹੁਣ ਕਰੀਏ ਫੇਰ ਕੰਮ ਸ਼ੁਰੂ। ਡਰਮ ਡਰਮ ਧੋਵਾਂ, ਹਜੇ ਤਾਂ ਡਰਮ ਵੀ ਪਏ ਆ ਇਦਾਂ ਹੀ। ਦੇਖਦਾ ਹੁਣ ਜਾ ਕੇ।